Welcome students. Punjabi ਸਾਹਿਤ ਦੀ ਇਤਿਹਾਸਕਾਰੀ ਦੀਆਂ ਅਸੀਂ ਥਿਊਰੀ ਦੀਆਂ ਵੀਡੀਓਜ਼ ਕਰ ਚੁੱਕੇ, ਉਹਨਾਂ ਦੇ ਆਧਾਰ ਤੇ ਹੀ ਸਾਡੇ ਕੋਲ ਐਮਸੀਕਿਊਜ਼ ਨੇ। ਪੰਜਾਬੀ ਸਾਹਿਤ ਦਾ ਮੋਢੀ ਕੌਣ ਆ? ਪੰਜਾਬੀ ਸਾਹਿਤ ਦਾ ਮੋਢੀ ਗੋਰਖਨਾਥ। ਸਾਹਿਤ ਇਤਿਹਾਸ ਦਾ ਆਧਾਰ ਹੈ। ਚਾਰ ਆਪਸ਼ਨ ਦਿੱਤੇ ਹੋਏ ਨੇ ਸਾਡੇ ਕੋਲ। ਸਾਹਿਤ ਇਤਿਹਾਸ ਦਾ ਆਧਾਰ ਕੀ ਆ? ਸਮਾਜਿਕ ਤੱਥ, ਇਤਿਹਾਸਿਕ ਤੱਥ, ਰਾਜਨੀਤਿਕ ਤੱਥ, ਸਾਹਿਤਿਕ ਤੱਥ। ਤਾਂ ਸਾਹਿਤ ਇਤਿਹਾਸ ਦਾ ਆਧਾਰ ਸਾਹਿਤਿਕ ਤੱਥ ਨੇ। ਕਿਹੜਾ ਜੁੱਟ ਇੱਕੋ ਕਾਲ ਖੰਡ ਨਾਲ ਸੰਬੰਧਿਤ ਹੈ? ਇਹ ਚਾਰ ਜੁੱਟ ਦਿੱਤੇ ਹੋਏ ਨੇ। ਅਹਿਮਦ ਯਾਰ ਤੇ ਵਾਰਿਸ ਸ਼ਾਹ ਨੇ ਜਿਹੜੇ ਇੱਕੋ ਕਾਲ ਖੰਡ ਨਾਲ ਸੰਬੰਧਿਤ ਨੇ ਦੋਨੇ। ਅਗਲਾ ਕੁਐਸਚਨ ਆ ਸਾਡੇ ਕੋਲ, ਪੰਜਾਬੀ ਸਾਹਿਤ ਦੇ ਇਤਿਹਾਸ ਦਾ ਕਿਹੜਾ ਕਾਲਖੰਡ ਅਪਭ੍ਰੰਸ਼ ਪ੍ਰਧਾਨ ਹੈ? ਚਾਰ ਕਾਲ ਦਿੱਤੇ ਹੋਏ ਨੇ, ਧਿਆਨ ਨਾਲ ਤੁਸੀਂ ਦੇਖਣਾ ਏ। ਪਿਛਲੀਆਂ ਵੀਡੀਓਜ਼ ਜਿਹੜੀਆਂ ਨਹੀਂ ਦੇਖੀਆਂ ਥਿਊਰੀ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਇਹਨਾਂ ਐਮਸੀਕਿਊਜ਼ ਨੂੰ ਆਸਾਨੀ ਨਾਲ ਜਿਹੜਾ ਸੋਲਵ ਕਰ ਸਕਦੇ ਹੋ, ਕਿਉਂਕਿ ਇੰਨੇ ਐਮਸੀਕਿਊ ਤੇ ਰੱਟੇ ਨਹੀਂ ਵੱਜਦੇ ਹੁੰਦੇ। ਥੋੜ੍ਹੀ ਅੰਡਰਸਟੈਂਡਿੰਗ ਆ ਜਿਹੜੀ ਤੁਹਾਨੂੰ ਲਿਟਰੇਚਰ ਦੀ ਹੋਣੀ ਚਾਹੀਦੀ ਹੈ। ਤਾਂ ਸਾਡਾ ਚੌਥੇ ਕੁਐਸਚਨ ਦਾ ਆਨਸਰ ਆ ਜਿਹੜਾ ਉਹ ਪੂਰਵ ਨਾਨਕ ਕਾਲ। ਪੰਜਾਬੀ ਸਾਹਿਤ ਦਾ ਮੁੱਢ ਬੱਝਾ ਕਿਹੜੀ ਸਦੀ ਤੋਂ? ਪੰਜਾਬੀ ਸਾਹਿਤ ਦਾ ਮੁੱਢ ਬੱਝਾ ਸੀਗਾ ਅੱਠਵੀਂ ਨੌਵੀਂ ਸਦੀ ਤੋਂ। ਸਾਹਿਤ ਅਧਿਐਨ ਦਾ ਮੁੱਖ ਸਰੋਕਾਰ ਹੈ ਸਹਿਕ ਸਾਹਿਤਕਤਾ। ਸਾਹਿਤ ਕਾਲ ਸਾਹਿਤ ਦੀ ਕਾਲਵੰਡ ਦਾ ਮੁੱਖ ਤੇ ਸਹੀ ਆਧਾਰ। ਕਾਲਵੰਡ ਜਿਹੜੀ ਆ ਉਹ ਕਿਹੜੇ ਆਧਾਰ ਤੇ ਹੋਈ ਆ ਸਾਹਿਤ ਦੀ? ਕੀ ਆਧਾਰ ਆ? ਸਾਹਿਤਿਕ ਪ੍ਰਵਿਰਤੀ, ਉਸ ਸਮਾਜ ਦੇ ਵਿੱਚ ਉਸ ਟਾਈਮ ਦੇ ਵਿੱਚ ਸਾਹਿਤਿਕ ਪ੍ਰਵਿਰਤੀ ਕਿਸ ਤਰ੍ਹਾਂ ਦੀ ਆ। ਕਿਹੜੀਆਂ ਰਚਨਾਵਾਂ ਇੱਕੋ ਕਾਲਖੰਡ ਨਾਲ ਸੰਬੰਧਿਤ ਨੇ? ਇੱਕੋ ਕਾਲਖੰਡ ਦਾ ਮਤਲਬ ਇੱਕੇ ਸਮੇਂ ਦੇ ਵਿੱਚ ਹੋਈਆਂ ਨੇ ਕਿਹੜੀਆਂ ਰਚਨਾਵਾਂ।
ਚੱਠਿਆਂ ਦੀ ਵਾਰ ਤੇ ਚੰਡੀ ਦੀ ਵਾਰ ਜਿਹੜੀਆਂ ਰਚਨਾਵਾਂ ਨੇ ਇੱਕੋ ਸਮੇਂ ਹੋਈਆਂ ਨੇ। ਇੱਕ ਜੁੱਟ, ਕਿਹੜਾ ਜੁੱਟ ਇੱਕੋ ਕਾਲਖੰਡ ਦੀ ਪ੍ਰਤੀਨਿਧਤਾ ਕਰਦਾ, ਮੀਨਜ਼ ਇੱਕੋ ਹੀ ਸਮੇਂ ਦੇ ਵਿੱਚ ਦੋਨੇ ਹੋਏ ਨੇ? ਤਾਂ ਇਹਨਾਂ ਦੇ ਵਿੱਚੋਂ ਸਾਡਾ ਆਨਸਰ ਆਊਗਾ ਸ਼ਾਹ ਮੁਹੰਮਦ ਤੇ ਮੁਕਬਲ, ਦੋਨੇ ਇੱਕੋ ਸਮੇਂ ਦੇ ਪ੍ਰਤੀਨਿਧੀ ਨੇ। ਕਿਸ ਕਾਲ ਦੇ ਕਿਸ ਕਾਲ ਦੇ ਪੰਜਾਬੀ ਸਾਹਿਤ ਉੱਤੇ ਠੇਠ ਕੇਂਦਰੀ ਪ੍ਰਭਾਵ ਆ? ਠੇਠ ਕੇਂਦਰੀ ਪ੍ਰਭਾਵ ਕਿਸ ਕਾਲ ਦੇ ਪੰਜਾਬੀ ਸਾਹਿਤ ਤੇ ਆ? ਅੰਗਰੇਜ਼ੀ ਰਾਜ ਦੇ ਸਮੇਂ ਸੀਗਾ। ਸਾਹਿਤ ਇਤਿਹਾਸ ਲਈ ਵਧੇਰੇ ਪ੍ਰਮਾਣਿਕ ਹੈ। ਕਿਹੜਾ ਸਾਹਿਤ ਇਤਿਹਾਸ ਲਈ ਵਧੇਰੇ ਪ੍ਰਮਾਣਿਕ ਆ? ਹੱਥ ਲਿਖਤ ਦਾ ਉਤਾਰਾ, ਰਚਨਾ ਦਾ ਅਨੁਵਾਦ, ਇਤਿਹਾਸਕ ਪੁਸਤਕ ਜਾਂ ਲੇਖਕ ਦੀ ਨਿੱਜੀ ਲਿਖਤ। ਲੇਖਕ ਦੀ ਨਿੱਜੀ ਲਿਖਤ ਨੂੰ ਅਸੀਂ ਵਧੇਰੇ ਪ੍ਰਮਾਣਿਕ ਮੰਨਦੇ ਹਾਂ, ਕਿਉਂਕਿ ਲੇਖਕ ਦਾ ਸਮਾਂ ਅਤੇ ਉਸ ਦੀ ਲਿਖਤ ਆ ਜਿਹੜੀ ਉਹ ਉਸ ਸਮੇਂ ਦਾ ਜਿਹੜਾ ਇਹ ਇਤਿਹਾਸ ਨੂੰ ਦੱਸਦੀ ਆ, ਸਾਹਿਤ ਨੂੰ ਦੱਸਦੀ ਆ। ਫਿਰ ਅੱਗੇ ਕੁਐਸਚਨ ਆ, ਪੰਜਾਬੀ ਸਾਹਿਤ ਦੇ ਇਤਿਹਾਸ ਦਾ ਵਿਗਿਆਨਕ ਮਾਡਲ ਕਿਸ ਨੇ ਪੇਸ਼ ਕੀਤਾ? ਪੰਜਾਬੀ ਸਾਹਿਤ ਦੇ ਇਤਿਹਾਸ ਦਾ ਵਿਗਿਆਨਕ ਮਾਡਲ ਕਿਸ ਨੇ ਪੇਸ਼ ਕੀਤਾ? ਮੋਹਨ ਸਿੰਘ ਦੀਵਾਨਾ ਆਨਸਰ ਆਊਗਾ ਸਾਡਾ। ਸਾਹਿਤ ਇਤਿਹਾਸ ਦਾ ਪ੍ਰਕਾਰਜ ਹੈ। ਕਿਹੜਾ ਪ੍ਰਕਾਰਜ ਹੈ ਸਾਹਿਤ ਇਤਿਹਾਸ ਦਾ? ਤੱਥ ਦੇ ਨਿਰਣੇ ਕਰਨਾ, ਸਾਹਿਤਿਕ ਕਿਰਤਾਂ ਦੀ ਪ੍ਰਮਾਣਿਕਤਾ, ਭਾਸ਼ਾਈ ਮਹੱਤਤਾ। ਕਿਹੜਾ ਇਹ ਇਹਨਾਂ ਦੇ ਵਿੱਚੋਂ? ਤਾਂ ਇਹਨਾਂ ਦੇ ਵਿੱਚੋਂ ਇੱਕ ਨਹੀਂ ਹੈਗਾ, ਇਹ ਸਾਰੇ ਨੇ। ਤਾਂ ਸਾਡਾ ਉੱਤਰ ਕੀ ਆਊਗਾ? ਸੱਸਾ ਉਪਰੋਕਤ ਤਿੰਨੋਂ। ਕਿਹੜਾ ਕਾਲਖੰਡ ਪੰਜਾਬੀ ਸਾਹਿਤ ਦੇ ਇਤਿਹਾਸ ਦਾ ਸੰਕ੍ਰਾਂਤੀ ਕਾਲ? ਸੰਕ੍ਰਾਂਤੀ ਕਾਲ ਕਿਸ ਨੂੰ ਕਿਹਾ ਜਾਂਦਾ ਏ? ਅਠਾਰਾਂ ਸੌ ਸਤਵੰਜਾ ਤੋਂ ਉੱਨੀ ਸੌ ਤੱਕ ਦੇ ਸਮੇਂ ਨੂੰ ਸੰਕ੍ਰਾਂਤੀ ਕਾਲ ਕਿਹਾ ਜਾਂਦਾ ਏ। ਹੇਠ ਲਿਖੀ ਸੂਚੀ ਨੂੰ ਗੌਰ ਨਾਲ ਦੇਖੋ ਤੇ ਪ੍ਰਸ਼ਨ ਪੰਦਰਾਂ ਤੇ ਸੋਲਾਂ ਦਾ ਉੱਤਰ ਦਿਓ। ਹੁਣ ਇਹਨਾਂ ਦੇ ਵਿੱਚੋਂ ਕਿਹੜਾ ਅੰਕ ਸਮੂਹ ਗੁਰੂ ਨਾਨਕ ਕਾਲ ਨਾਲ ਸੰਬੰਧਿਤ ਹੈ? ਹੁਣ ਧਿਆਨ ਨਾਲ ਦੇਖਣਾ ਤੁਸੀਂ, ਇਹਨਾਂ ਦੇ ਵਿੱਚੋਂ ਗਰੁੱਪ ਦੱਸਣਾ ਕਿਹੜਾ ਗੁਰੂ ਨਾਨਕ ਕਾਲ ਨਾਲ ਸੰਬੰਧਿਤ ਸੀਗਾ। ਇਹਦੇ ਵਿੱਚ ਤੀਜਾ, ਸੱਤਵਾਂ, ਅੱਠਵਾਂ, ਨੌਵਾਂ ਏ। ਇਹਦੇ ਵਿੱਚ ਤੀਜਾ, ਚੌਥਾ, ਸੱਤਵਾਂ, ਅੱਠਵਾਂ ਏ। ਜਿਵੇਂ ਤੀਜਾ, ਚੌਥਾ, ਸੱਤਵਾਂ ਤੇ ਅੱਠਵਾਂ, ਇਸ ਤਰ੍ਹਾਂ ਨਾਲ ਤੁਸੀਂ ਦੇਖਣਾ ਇਹਨਾਂ ਨੂੰ। ਤਾਂ ਸਾਡਾ ਉੱਤਰ ਕੀ ਆਊਗਾ? ਕਿਹੜਾ ਅੰਕ ਸਮੂਹ ਗੁਰੂ ਨਾਨਕ ਕਾਲ ਨਾਲ ਸੰਬੰਧਿਤ ਆ? ਸਾਡਾ ਉੱਤਰ ਆਊਗਾ ਊੜਾ, ਕਿਉਂਕਿ ਸ਼ਾਹ ਹੁਸੈਨ, ਦਮੋਦਰ, ਅਹਿਮਦ ਗੁੱਜਰ ਤੇ ਸੁਲਤਾਨ ਬਾਹੂ। ਇਹ ਚਾਰ ਨੇ ਜਿਹੜੇ ਇਹ ਗੁਰੂ ਨਾਨਕ ਕਾਲ ਨਾਲ ਸੰਬੰਧਿਤ ਇਤਿਹਾਸਕਾਰ ਨੇ, ਸਾਹਿਤਕਾਰ ਨੇ। ਅਗਲਾ ਕੁਐਸਚਨ ਹੈ ਸਾਡਾ, ਕਿਹੜਾ ਅੰਕ ਸਮੂਹ ਰਣਜੀਤ ਸਿੰਘ ਕਾਲ ਨਾਲ ਸੰਬੰਧਿਤ ਆ? ਪਹਿਲਾਂ ਗੁਰੂ ਨਾਨਕ ਕਾਲ ਸੀਗਾ, ਹੁਣ ਰਣਜੀਤ ਸਿੰਘ ਕਾਲ। ਹੁਣ ਤੁਸੀਂ ਧਿਆਨ ਨਾਲ ਇਹਨਾਂ ਨੂੰ ਫੇਰ ਦੇਖਣਾ ਹੈ। ਰਣਜੀਤ ਸਿੰਘ ਕਾਲ ਨਾਲ ਸਾਡੇ ਕੋਲ ਹੈਗਾ ਇਹ ਸ਼ਾਹ ਮੁਹੰਮਦ ਹੋ ਗਿਆ ਇੱਕ, ਸ਼ਰਦਾ ਰਾਮ ਫਿਲੌਰੀ, ਹਾਸ਼ਮ ਤੇ ਅਹਿਮਦ ਯਾਰ। ਇਹਦਾ ਮਤਲਬ ਸਾਡਾ ਉੱਤਰ ਕੀ ਆਊਗਾ? ਆੜਾ। ਤਾਂ ਰਣਜੀਤ ਸਿੰਘ ਕਾਲ ਨਾਲ ਕੌਣ ਸੰਬੰਧਿਤ ਸੀਗੇ? ਇਹ ਚਾਰੇ ਸੀਗੇ ਸਾਹਿਤਕਾਰ, ਤਾਂ ਇਹਨਾਂ ਦਾ ਗਰੁੱਪ ਕਿਹੜਾ ਹੈ? ਆੜਾ। ਅੱਗੇ ਸਤਾਰਾਂ ਨੰਬਰ ਕੁਐਸਚਨ ਆ ਸਾਡੇ ਕੋਲ, ਕਿਸ ਕਾਲ ਨੂੰ ਪੰਜਾਬੀ ਸਾਹਿਤ ਦਾ ਸੰਕ੍ਰਾਂਤੀ ਕਾਲ ਕਿਹਾ ਜਾਂਦਾ ਹੈ? ਸੰਕ੍ਰਾਂਤੀ ਕਾਲ ਕਿਸ ਕਾਲ ਨੂੰ ਕਿਹਾ ਜਾਂਦਾ ਹੈ? ਚਾਰ ਆਪਸ਼ਨ ਦਿੱਤੇ ਹੋਏ ਨੇ ਸਾਡੇ ਕੋਲ। ਪਹਿਲਾਂ ਵੀ ਇੱਕ ਕੁਐਸਚਨ ਇਹ ਹੋਰ ਢੰਗ ਨਾਲ ਆਇਆ ਏ। ਅੰਗਰੇਜ਼ੀ ਰਾਜ ਦਾ ਪਹਿਲਾ ਅੱਧ ਦਾ ਸਮਾਂ ਸੀ ਜਿਹੜਾ, ਉਹ ਸੰਕ੍ਰਾਂਤੀ ਕਾਲ ਸੀ। ਸਾਹਿਤਿਕ ਤੱਥ ਦਾ ਸੰਬੰਧ ਸਾਹਿਤਿਕ ਤੱਥ ਦਾ ਸੰਬੰਧ ਕਿਹਦੇ ਨਾਲ? ਸਾਹਿਤ ਇਤਿਹਾਸ ਨਾਲ। ਕਿਹੜੀ ਜਨਮ ਸਾਖੀ ਸਭ ਤੋਂ ਪ੍ਰਾਚੀਨ ਹੈ? ਪੁਰਾਤਨ ਜਨਮ ਸਾਖੀ। ਸਾਹਿਤ ਦੀ ਕਾਲਵੰਡ ਧਰਮ ਦੇ ਆਧਾਰ ਤੇ ਕਿਸ ਲੇਖਕ ਨੇ ਕੀਤੀ? ਬਨਾਰਸੀ ਦਾਸ ਜੈਨ ਨੇ। ਸਾਹਿਤ ਇਤਿਹਾਸ ਦਾ ਪ੍ਰਮੁੱਖ ਸਰੋਕਾਰ ਕਿਹੜਾ ਹੈ? ਸਾਹਿਤ ਦਾ ਭਾਸ਼ਾਈ ਦ੍ਰਿਸ਼ਟੀਕੋਣ ਤੋਂ ਮਹੱਤਵ। ਲੋਕ ਸਾਹਿਤ ਨੂੰ ਕਿਸ ਕਾਲ ਖੰਡ ਲੋਕ ਸਾਹਿਤ ਨੂੰ ਕਿਸ ਕਾਲ ਖੰਡ ਵਿੱਚ ਵਿਚਾਰਿਆ ਗਿਆ ਏ, ਵਿਚਾਰਿਆ ਜਾਣਾ ਸਹੀ ਹੈ? ਲੋਕ ਸਾਹਿਤ ਨੂੰ ਕਿਸ ਕਾਲ ਖੰਡ ਵਿੱਚ ਵਿਚਾਰਿਆ ਜਾਣਾ ਸਹੀ ਹੈ? ਤਾਂ ਇਹਦਾ ਇੱਕ ਜਿਹੜਾ ਉੱਤਰ ਆ, ਇਹ ਅਸੀਂ ਨਹੀਂ ਦੱਸ ਸਕਦੇ ਕਿ ਮੱਧਕਾਲ 'ਚ ਵਿਚਾਰਿਆ ਜਾਣਾ ਸਹੀ ਆ ਕਿ ਪੁਰਾਤਨ 'ਚ ਜਾਂ ਆਧੁਨਿਕ 'ਚ। ਤਾਂ ਇਸ ਲਈ ਅਸ ਆਨਸਰ ਅਸੀਂ ਦੇਵਾਂਗੇ ਕਿ ਤਿੰਨਾਂ ਵਿੱਚੋਂ ਕਿਸੇ 'ਚ ਨਹੀਂ। ਕਿਹੜਾ ਕਾਲਖੰਡ ਜੰਗਾਂ, ਯੁੱਧਾਂ ਤੇ ਅਸ਼ਾਂਤੀ ਦੀ ਪ੍ਰਤੀਨਿਧਤਾ ਕਰਦਾ ਹੈ?
ਕਿਹੜਾ ਕਾਲਖੰਡ ਜੰਗਾਂ, ਯੁੱਧਾਂ ਤੇ ਅਸ਼ਾਂਤੀ ਦੀ ਜਿਹੜੀ ਆ ਪ੍ਰਤੀਨਿਧਤਾ ਕਰਦਾ ਏ? ਅਸੀਂ ਕਹਾਂਗੇ ਰਣਜੀਤ ਸਿੰਘ ਕਾਲ। ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਇਸ ਉਕਤੀ ਦਾ ਸੰਬੰਧ ਕਿਹੜੀ ਸਦੀ ਨਾਲ? ਅਠਾਰ੍ਹਵੀਂ ਸਦੀ ਨਾਲ। ਸਾਹਿਤ ਦੀ ਇਤਿਹਾਸਕਾਰੀ ਤੋਂ ਕੀ ਭਾਵ ਆ? ਸਾਹਿਤ ਦਾ ਇਤਿਹਾਸਕਾਰੀ ਬੋਧ। ਸਾਹਿਤ ਦੀ ਇਤਿਹਾਸਕਾਰੀ ਨਾਲ ਸੰਬੰਧਿਤ ਨਹੀਂ, ਕੀ ਨਹੀਂ ਸੰਬੰਧਿਤ ਹੈਗਾ? ਭਾਸ਼ਾ ਦਾ ਵਿਆਕਰਨਿਕ ਅਧਿਐਨ। ਕਿਹੜਾ ਸਾਹਿਤ ਇਤਿਹਾਸਕਾਰੀ ਦਾ ਪ੍ਰਯੋਜਨ ਨਹੀਂ? ਸਾਹਿਤ ਦੇ ਵਿਗਿਆਨ ਦਾ ਸੰਬੰਧ ਵਾਚਣਾ। ਕੀ ਸਾਹਿਤ ਇਤਿਹਾਸਕਾਰੀ ਦੀਆਂ ਸਮੱਸਿਆਵਾਂ ਵਿੱਚ ਸ਼ਾਮਲ ਨਹੀਂ? ਕੀ ਨਹੀਂ ਹੈਗਾ ਇਹਦੇ ਵਿੱਚ ਸ਼ਾਮਲ? ਨੀਤੀ ਸ਼ਾਸਤਰ ਦਾ ਅਧਿਐਨ। ਗੋਰਖਨਾਥ ਗੋਰਖਨਾਥ ਕਾਲ, ਨਾਨਕ ਕਾਲ, ਸੁਮਾਰਗ ਕਾਲ, ਕਾਦਰਯਾਰ ਕਾਲ ਤੇ ਪਰਿਵਰਤਨ ਕਾਲ। ਕਾਲ ਵੰਡ ਕਿਹੜੀ ਪੁਸਤਕ ਵਿੱਚ ਮਿਲ ਕੀਤੀ ਮਿਲਦੀ ਹੈ? ਇਹਨਾਂ ਸਾਰੇ ਕਾਲਾਂ ਦੀ ਕਾਲ ਵੰਡ ਆ ਜਿਹੜੀ, ਉਹ ਕਿਹੜੀ ਪੁਸਤਕ ਵਿੱਚ ਮਿਲਦੀ ਹੈ? An Introduction to Punjabi Literature ਦੇ ਵਿੱਚ। ਕਿਸ ਰੂਸੀ ਵਿਦਵਾਨ ਨੇ ਪੰਜਾਬੀ ਲਿਟਰੇਚਰ ਨਾਂ ਪੁਸਤਕ ਪ੍ਰਕਾਸ਼ਿਤ ਕੀਤੀ ਕਰਵਾਈ ਸੀ? ਕਿਸ ਰੂਸੀ ਵਿਦਵਾਨ ਨੇ ਪੰਜਾਬੀ ਲਿਟਰੇਚਰ ਨਾਂ ਦੀ ਪੁਸਤਕ ਪ੍ਰਕਾਸ਼ਿਤ ਕਰਵਾਈ ਸੀ? ਸਾਡਾ ਉੱਤਰ ਕੀ ਆ? ਆਈ ਸੇਰੇ ਵਰਿਆਕੋਵ। ਡਾਕਟਰ ਦੀਵਾਨਾ ਨੇ ਆਦਿ ਕਾਲ ਦਾ ਸਮਾਂ ਮੰਨਿਆ ਅੱਠ ਸੌ ਪੰਜਾਹ ਤੋਂ ਚੌਦਾਂ ਸੌ ਪੰਜਾਹ ਤੱਕ। ਆਲੋਚਨਾ, ਸੌਰੀ, ਸਾਹਿਤ ਦਾ ਇਤਿਹਾਸ ਲਿਖਣ ਵਾਸਤੇ ਸਾਹਿਤਿਕ ਆਲੋਚਨਾ ਉੱਪਰ ਅਧਿਕਾਰ ਹੋਣਾ ਜ਼ਰੂਰੀ ਹੈ। ਇਹ ਕਿਹਨੇ ਗੱਲ ਕੀਤੀ ਸੀ? ਲਿਵਿਸ। ਸਾਹਿਤ ਦੇ ਇਤਿਹਾਸ ਦੌਰਾਨ ਵਿਰੋਧਤਾਵਾਂ ਦਾ ਵਿਚਾਰ ਪੇਸ਼ ਕੀਤਾ ਫਰੈਂਕ ਨੇ। ਸਾਹਿਤ ਇਤਿਹਾਸ ਦਾ ਪ੍ਰਮੁੱਖ ਸਰੋਕਾਰ ਹੁੰਦਾ ਏ। ਸਾਡੇ ਕੋਲ ਚਾਰ ਆਪਸ਼ਨ ਦਿੱਤੇ ਹੋਏ ਨੇ। ਸਾਡਾ ਉੱਤਰ ਕੀ ਆਊਗਾ? ਸਾਹਿਤ ਦਾ ਤਤਕਾਲੀਨ ਪਰਿਸਥਿਤੀਆਂ ਵਿੱਚ ਮੁਲਾਂਕਣ ਕਰਨਾ। ਅੱਗੇ ਕੁਐਸਚਨ ਆ, ਸਾਹਿਤ ਨਿਯਮ ਕੀ ਨਿਰਧਾਰਤ ਕਰਦੇ ਹਨ? ਸਾਹਿਤ ਨਿਯਮ ਕੀ ਨਿਰਧਾਰਤ ਕਰਦੇ ਨੇ? ਸਾਹਿਤਿਕ ਤੱਥ।
ਸਾਹਿਤਿਕ ਮੋਟਿਫ ਹੁੰਦੇ ਨੇ ਜਾਂ ਅਖਵਾਉਂਦੇ ਨੇ। ਸਾਹਿਤਿਕ ਮੋਟਿਫ ਕੀ ਨੇ? ਇਹ ਵੀ ਸਾਹਿਤਿਕ ਤੱਥ ਨੇ। ਕਿਸੇ ਰਚਨਾ ਦੀ ਸਮੁੱਚੀ ਜੜਤਕਾਰੀ ਅਖਵਾਉਂਦੀ ਹੈ। ਸਮੁੱਚੀ ਜੜਤਕਾਰੀ ਕੀ ਅਖਵਾਉਂਦੀ ਹੈ ਕਿਸੇ ਰਚਨਾ ਦੀ? ਇਹ ਵੀ ਸਾਹਿਤਿਕ ਤੱਥ ਆਨਸਰ ਆਊਗਾ ਇਹਦਾ। ਸਾਹਿਤ ਅਧਿਐਨ ਦਾ ਮੁੱਖ ਸਰੋਕਾਰ ਹੁੰਦਾ ਏ। ਚਾਰ ਆਪਸ਼ਨ ਦਿੱਤੇ ਹੋਏ ਨੇ ਸਾਡੇ ਕੋਲ, ਅਸੀਂ ਕਹਾਂਗੇ ਕਿਰਤ ਦੇ ਪਾਠ ਪ੍ਰਬੰਧ ਨਾਲ। ਤਾਂ ਇਹ ਸੀਗੇ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ ਪ੍ਰਸ਼ਨ। ਅੱਗੇ ਅਸੀਂ ਸੂਫੀ ਕਾਵਿ ਨਾਲ ਸੰਬੰਧਿਤ ਐਮ ਸੀ ਕਿਊ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰੋ। Okay, thanks.